ਲਗਾਤਾਰ ਹਲਕਾ ਦਿੜਬਾ ਨੇ ਇਤਿਹਾਸ ਸਿਰਜਿਆ, ਉਹ ਇਤਿਹਾਸ ਨੂੰ ਦੁਬਾਰਾ ਦੁਹਰਾਉਣ ਦੇ ਲਈ, ਉਹ ਆਪਣੇ ਰਿਕਾਰਡ ਨੂੰ ਇੱਕ ਵੱਡੇ ਰਿਕਾਰਡ 'ਚ ਤਬਦੀਲ ਕਰਨ ਲਈ ਅੱਜ ਦਾ ਜਿਹੜਾ ਇਕੱਠ ਆ, ਉਹ ਸਾਰੇ ਵਲੰਟੀਅਰ ਸਾਥੀਆਂ ਨੇ ਕੀਤਾ। ਆਮ ਆਦਮੀ ਪਾਰਟੀ ਜਿਹੜੀ ਆ, ਉਹ ਕੰਮ ਦੇ ਆਧਾਰ ਤੇ ਇਲੈਕਸ਼ਨ ਲੜ ਰਹੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀ ਕੀਤਾ, 2 ਸਾਲਾਂ ਸਰਕਾਰ ਨੇ ਕਿਹੜੇ-ਕਿਹੜੇ ਕੰਮ ਕੀਤੇ, ਕਿੰਨੀਆਂ ਗਰੰਟੀਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੀਆਂ ਸੀ, ਉਹਨਾਂ 'ਚ ਕਿੰਨੀਆਂ ਪੂਰੀਆਂ ਕੀਤੀਆਂ ਔਰ ਕਿੰਨੀਆਂ ਤੇ ਕੰਮ ਜਿਹੜਾ ਉਹ ਹੋ ਰਿਹਾ ਹੈਗਾ।
ਲੋਕ ਸਭਾ ਉਮੀਦਵਾਰ ਨੇ ਪੂਰੀ ਲੋਕ ਸਭਾ ਦੀ ਰੈਲੀ ਰੱਖਣੀ ਹੋਵੇ ਤਾਂ ਪੂਰੇ 9 ਵਿਧਾਨ ਸਭਾ ਹਲਕਿਆਂ ਚੋਂ ਕਿਸੇ ਹੋਰ ਸਿਆਸੀ ਪਾਰਟੀ ਦੇ ਪਹੁੰਚਣਗੇ, ਜਿੱਦਣ ਆਮ ਆਦਮੀ ਪਾਰਟੀ ਦੇ ਜਿੰਨੇ ਇੱਕ ਹਲਕੇ ਦੀ ਮੀਟਿੰਗ ਜਿਹੜੇ ਪਹੁੰਚੇ ਆ। ਭਾਈ ਵਰਕਰ ਪੂਰੇ ਜੋਸ਼ 'ਚ ਨੇ। ਜਦੋਂ ਮੈਂ ਵਰਕਰਾਂ ਨੂੰ ਮਿਲ ਰਿਹਾ ਸੀ, ਸਾਰੇ ਇੱਕੋ ਗੱਲ ਕਹਿ ਰਹੇ ਸੀ ਵੀ ਬਾਈ ਚੱਕ ਦਿਆਂਗੇ ਫੱਟੇ, ਸਾਡੇ ਪਿੰਡੋਂ ਨਾ ਫਿਕਰ ਕਰੀ, ਸਾਡੇ ਪਿੰਡ ਨਾ ਫਿਕਰ ਕਰੀ। ਜਦੋਂ ਵਰਕਰ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਣ ਨਾ, ਜੋਸ਼ ਫੜ ਜਾਣ, ਤਾਂ ਸਮਝ ਲਓ ਇਲੈਕਸ਼ਨ ਫਤਿਹ ਆ।
ਗੁਰਮੀਤ ਸਿੰਘ ਮੀਤ ਹੇਅਰ ਨੇ ਸੰਗਰੂਰ ਦੇ ਦਿੜਬਾ 'ਚ ਆਪਣੀ ਪਾਰਟੀ ਦੇ ਵਰਕਰਾਂ ਨਾਲ ਇੱਕ ਭਰਵੀਂ ਮੀਟਿੰਗ ਕੀਤੀ। ਇਹ ਮੀਟਿੰਗ ਖਜ਼ਾਨਾ ਮੰਤਰੀ ਪੰਜਾਬ ਅਤੇ ਦਿੜਬਾ ਤੋਂ ਵਿਧਾਇਕ ਹਰਪਾਲ ਸਿੰਘ ਚੀਮਾ ਦੀ ਮੌਜੂਦਗੀ ਵਿੱਚ ਹੋਈ। ਇਸ ਮੌਕੇ ਮੰਤਰੀ ਅਮਨ ਅਰੋੜਾ ਵੀ ਮੌਜੂਦ ਸਨ। ਜਿੱਥੇ ਤਿੰਨ ਮੰਤਰੀਆਂ ਨੇ ਆਪਣੀ ਸਰਕਾਰ ਦੀਆਂ ਉਪਲਬਧੀਆਂ ਦੱਸੀਆਂ, ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਵਿਕਾਸ ਦੇ ਮੁੱਦੇ ਤੇ ਚੋਣ ਲੜ ਰਹੇ ਹਾਂ।
ਸਾਰੇ ਸਾਥੀਆਂ ਦਾ, ਸੰਗਰੂਰ ਪ੍ਰੈਸ ਦਾ, ਜ਼ਿਲ੍ਹਾ ਸੰਗਰੂਰ ਦੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡੇ ਬਹੁਤ ਹੀ ਨਿੱਕੇ ਜਿਹੇ ਸੱਦੇ ਤੇ ਸਾਡੀ ਇਸ ਵਰਕਰ ਜਿਹੜੀ ਸਾਡੀ ਮੀਟ ਸੀ, ਜਿਹੜੀ ਸਾਡੀ ਵਲੰਟੀਅਰ ਮੀਟ ਸੀ, ਉਹਨੂੰ ਕਵਰ ਕਰਨ ਲਈ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ। ਅੱਜ ਵਿਧਾਨ ਸਭਾ ਹਲਕਾ ਦਿੜਬਾ ਦੇ ਵੱਖ-ਵੱਖ ਪਿੰਡਾਂ ਚੋਂ ਸਾਡੇ ਸਾਰੇ ਵਲੰਟੀਅਰ ਸਾਥੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ 2012 ਤੋਂ ਲੈ ਕੇ, 2012 ਤੋਂ ਲੈ ਕੇ ਲਗਾਤਾਰ ਹੁਣ ਤੱਕ ਅਣਥੱਕ ਮਿਹਨਤ ਕਰ ਰਹੇ ਨੇ ਕਿ ਅੱਜ ਉਹਨਾਂ ਸਾਰਿਆਂ ਨੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਸਪੈਸ਼ਲੀ ਸੱਦਿਆ ਕਿ ਆਓ, ਜਿਸ ਤਰ੍ਹਾਂ ਅਸੀਂ ਇਤਿਹਾਸ 2012 ਤੋਂ ਲੈ ਕੇ, ਚਾਹੇ 14, ਚਾਹੇ 17, ਚਾਹੇ 19, ਚਾਹੇ 2022, ਲਗਾਤਾਰ ਹਲਕਾ ਦਿੜਬਾ ਨੇ ਇਤਿਹਾਸ ਸਿਰਜਿਆ, ਉਹ ਇਤਿਹਾਸ ਨੂੰ ਦੁਬਾਰਾ ਦੁਹਰਾਉਣ ਦੇ ਲਈ, ਉਹ ਆਪਣੇ ਰਿਕਾਰਡ ਨੂੰ ਇੱਕ ਵੱਡੇ ਰਿਕਾਰਡ 'ਚ ਤਬਦੀਲ ਕਰਨ ਲਈ ਅੱਜ ਦਾ ਜਿਹੜਾ ਇਕੱਠ ਆ, ਉਹ ਸਾਰੇ ਵਲੰਟੀਅਰ ਸਾਥੀਆਂ ਨੇ ਕੀਤਾ। ਮੈਂ ਸਭ ਤੋਂ ਪਹਿਲਾਂ ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਹੜੇ ਇੱਕ ਨਿੱਕੇ ਜਿਹੇ ਸੱਦੇ ਉੱਤੇ ਕੱਲ੍ਹ ਅਸੀਂ ਲਗਭਗ 12 ਕੁ ਵਜੇ ਪ੍ਰੋਗਰਾਮ ਉਲੀਕਿਆ ਸੀਗਾ ਔਰ 12 ਵਜੇ ਤੋਂ ਲੈ ਕੇ ਲਗਾਤਾਰ ਹੁਣ ਤੁਸੀਂ ਦੇਖਿਆ ਸਾਰਿਆਂ ਨੇ ਕਿ ਵੱਡੀ ਗਿਣਤੀ 'ਚ ਸਾਰੇ ਸਾਡੇ ਵਰਕਰ ਸਾਥੀ ਸਾਹਿਬਾਨ ਆਏ ਨੇਗੇ। ਸੋ ਉਹਨਾਂ ਸਭ ਦਾ ਧੰਨਵਾਦ। ਅੱਜ ਪੰਜਾਬ 'ਚ ਆਮ ਆਦਮੀ ਪਾਰਟੀ ਜਿਹੜੀ ਆ, ਉਹ ਕੰਮ ਦੇ ਆਧਾਰ ਤੇ ਇਲੈਕਸ਼ਨ ਲੜ ਰਹੀ ਆ ਕਿ ਪਿਛਲੇ 2 ਸਾਲਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀ ਕੀਤਾ, 2 ਸਾਲਾਂ 'ਚ ਸਰਕਾਰ ਨੇ ਕਿਹੜੇ-ਕਿਹੜੇ ਕੰਮ ਕੀਤੇ, ਕਿੰਨੀਆਂ ਗਰੰਟੀਆਂ, ਜੋ ਗਰੰਟੀਆਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਜੋ ਗਰੰਟੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੀਆਂ ਸੀ, ਉਹਨਾਂ 'ਚ ਕਿੰਨੀਆਂ ਪੂਰੀਆਂ ਕੀਤੀਆਂ ਔਰ ਕਿੰਨੀਆਂ ਤੇ ਕੰਮ ਜਿਹੜਾ ਉਹ ਹੋ ਰਿਹਾ ਹੈਗਾ। ਇਹਨੂੰ ਲੈ ਕੇ ਜਿਹੜੀ ਅੱਜ ਲੋਕਾਂ 'ਚ ਬੜੀ ਅੱਛੀ ਚਰਚਾ ਗਈ ਔਰ ਸਾਰੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਜਿਤਾਉਣ ਲਈ ਪੱਬਾਂ ਭਾਰ ਹੋਏ ਹੋਏ ਨੇਗੇ, ਕਿਉਂਕਿ ਹਲਕਾ ਦਿੜਬਾ ਨੂੰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡੀ ਸੌਗਾਤ ਦਿੱਤੀ ਆ। ਜਦੋਂ ਇਲੈਕਸ਼ਨ ਹੋਈ ਸੀ, ਹਲਕਾ ਦਿੜਬਾ ਨੇ ਰਿਕਾਰਡ ਤੋੜਿਆ ਸੀਗਾ। 51,000 ਵੋਟਾਂ ਦੀ ਲੀਡ, ਇੱਕ ਇਤਿਹਾਸਕ ਲੀਡ 2022 ਦੀ ਇਲੈਕਸ਼ਨ ਦੇ ਵਿੱਚ ਹਲਕਾ ਦਿੜਬਾ ਨੇ ਬਣਾਈ ਸੀਗੀ। ਸੋ ਉਸੇ ਤਰੀਕੇ ਦਾ ਪਿਆਰ ਸਤਿਕਾਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ। ਖਜ਼ਾਨਾ ਜਿਹੜਾ ਸੀ ਪੰਜਾਬ ਦਾ, ਖਜ਼ਾਨੇ ਦੀਆਂ ਚਾਬੀਆਂ ਜਿਹੜੀਆਂ ਦਿੜਬੇ ਵਾਲਿਆਂ ਨੂੰ ਸੌਂਪੀਆਂ, ਦਿੜਬੇ ਨਿਵਾਸੀਆਂ ਨੂੰ ਸੌਂਪੀਆਂ। ਅੱਜ ਮੈਂ ਸਮਝਦਾ ਹਰੇਕ ਹਲਕੇ, ਹਰੇਕ ਵਾਰਡ ਦੇ ਅੰਦਰ, ਹਰੇਕ ਪਿੰਡ ਦੇ ਅੰਦਰ ਕੋਈ ਨਾ ਕੋਈ ਕੰਮ ਜਿਹੜਾ ਵਿਕਾਸ ਦੇ ਕਾਰਜ ਜਾਰੀ ਨੇ। ਤਿੰਨ ਵੱਡੇ ਕੰਮ ਜਿਹੜੇ ਹਲਕਾ ਦਿੜਬਾ ਦਾ, ਕਿਉਂਕਿ ਕੋਰਟ ਕੰਪਲੈਕਸ ਹੈ ਨਹੀਂ ਸੀ ਕੋਈ, ਮਿਨੀ ਸੈਕਟਰੀਏਟ ਕੋਈ ਹੈ ਨਹੀਂ ਸੀਗਾ। ਇੱਕ ਸਾਡਾ ਦਫ਼ਤਰ ਮਰਦ ਖੇੜੇ ਸੀ, ਦੂਜਾ ਤੂਰ ਬੰਜਾਰੇ ਸੀ, ਤੀਜਾ ਸੂਲਰ ਘਰਾਟ ਸੀ, ਚੌਥਾ ਦਿੜਬੇ ਸੀ ਔਰ ਲੋਕਾਂ ਨੂੰ ਛੋਟੇ ਛੋਟੇ ਕੰਮ ਕਰਾਉਣ ਦੇ ਲਈ ਖੱਜਲ ਖੁਆਰ ਹੋਣਾ ਪੈਂਦਾ ਸੀਗਾ। ਉਹ ਸਾਰੇ ਅਸੀਂ ਦਫ਼ਤਰ ਇੱਕ ਛੱਤ ਥੱਲੇ ਇਕੱਠੇ ਕੀਤੇ ਨੇ। ਮੈਨੂੰ ਲੱਗਦਾ ਕਿ ਅਗਲੇ ਮਹੀਨੇ ਜਿੱਦਣ ਇਲੈਕਸ਼ਨ ਖਤਮ ਹੋਣੀ ਆ, ਉਸੇ ਦਿਨ ਹੀ ਉਹ ਜਿਹੜੀ ਸਾਡੀ ਬਿਲਡਿੰਗ ਆ ਉਹ ਸਾਨੂੰ ਸਪੁਰਦ ਹੋਣੀ ਆ, ਹਲਕਾ ਦਿੜਬਾ ਨੂੰ ਸਪੁਰਦ ਹੋਣੀ ਆ, ਜਿੱਥੇ ਮੈਂ ਸਮਝਦਾ ਸਾਰੇ ਲੋਕਾਂ ਦੇ ਕੰਮ ਨੇ ਜਿਹੜੇ ਉਹ ਬੜੇ ਅੱਛੇ ਤਰੀਕੇ ਦੇ ਨਾਲ ਸੁਖਾਵੇਂ ਮਾਹੌਲ 'ਚ ਹੋਣਗੇ। ਇਸੇ ਤਰ੍ਹਾਂ ਸਿਵਲ ਹਸਪੀਟਲ ਕੌਰੀਆਂ, ਜਿਹੜਾ ਬਹੁਤ ਲੰਬੇ ਅਰਸੇ ਤੋਂ ਜਿਹਦੀ ਬਿਲਡਿੰਗ ਟੁੱਟੀ ਪਈ ਸੀ, ਡਿੱਗੀ ਪਈ ਸੀ, ਉੱਥੇ ਕੋਈ ਮਰੀਜ਼ ਨਹੀਂ ਜਾਂਦਾ ਸੀ, ਮਰੀਜ਼ ਜਾਣ ਤੋਂ ਡਰਦੇ ਸੀਗੇ। ਮੈਂ ਪੁਰਾਣੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ, ਬਹੁਤ ਬੁਲੰਦ ਆਵਾਜ਼ ਦੇ ਵਿੱਚ ਸਿਵਲ ਹਸਪੀਟਲ ਕੌਰੀਆਂ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਰੱਖੀ, ਪਰ ਲੇਕਿਨ ਕਾਂਗਰਸ ਪਾਰਟੀ ਦੀ ਸਰਕਾਰ ਦੇ ਕੰਨਾਂ ਤੋਂ ਜੂੰ ਨਹੀਂ ਸਰਕੀ, ਕੋਈ ਵੀ ਕੰਮ ਨਹੀਂ ਹੋਇਆ। ਕੋਈ ਵੀ ਇੱਕ ਵੀ ਜਿਹੜੀ ਇੱਟ ਆ ਉਹ ਨਾ ਕੌਰੀਆਂ 'ਚ ਲੱਗੀ, ਨਾ ਹਲਕੇ ਦਿੜਬੇ 'ਚ ਲੱਗੀ, ਨਾ ਪੰਜਾਬ 'ਚ ਲੱਗੀ। ਸਰਕਾਰ ਬਣਨ ਤੋਂ ਬਾਅਦ ਤੁਰੰਤ ਮੈਂ ਉਸ ਦੀ ਮੀਟਿੰਗ ਕਰਨ ਤੋਂ ਬਾਅਦ ਕੰਮ ਜਿਹੜਾ ਉਸ ਬਿਲਡਿੰਗ ਦਾ, ਸਿਵਲ ਹਸਪੀਟਲ ਇੱਕ ਸ਼ਾਨਦਾਰ ਬਿਲਡਿੰਗ ਦਾ ਕੰਮ ਪੂਰੇ ਫੁੱਲ ਸਵਿੰਗ 'ਚ ਹੋ ਰਿਹਾ ਹੈਗਾ, ਬੜੇ ਅੱਛੇ ਤਰੀਕੇ ਨਾਲ ਕੰਮ ਚੱਲ ਰਿਹਾ ਔਰ ਮੈਂ ਸਮਝਦਾਗਾ ਕਿ ਉਹ ਹਸਪੀਟਲ ਬੜੀ ਜਲਦੀ ਜਿਹੜਾ ਅਸੀਂ ਇਲਾਕੇ ਦੇ ਲੋਕਾਂ ਨੂੰ ਸਪੁਰਦ ਕਰਾਂਗੇ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਇਲਾਜ ਜਿਹੜਾ ਉੱਥੇ ਹੋਊਗਾ। ਇਸੇ ਤਰੀਕੇ ਇੱਕ ਖੇਡ ਸਟੇਡੀਅਮ, ਇੰਡੋਰ ਖੇਡ ਸਟੇਡੀਅਮ ਬਣਾਉਣ ਦੀ ਮੇਰੀ ਤਜਵੀਜ਼ ਸੀ, ਜਿਹੜੀ ਪਾਸ ਹੋ ਚੁੱਕੀ ਹੈ। ਜਿਹੜਾ ਹੁਣ ਮੌਜੂਦਾ ਖੇਡ ਸਟੇਡੀਅਮ ਹਲਕਾ ਦਿੜਬਾ ਦੇ ਅੰਦਰ, ਦਿੜਬਾ ਸ਼ਹਿਰ ਦੇ ਅੰਦਰ, ਉਸ ਨੂੰ ਅਸੀਂ ਉਹਦੇ ਨਾਲ ਦੀ ਬਿਲਡਿੰਗ ਦੇ ਨਾਲ ਜਿਹੜਾ ਜ਼ਮੀਨ ਜਿਹੜੀ ਆ ਉਹ ਲੈ ਲਈ ਆ, ਉੱਥੇ ਇੱਕ ਅੱਛਾ ਇੰਡੋਰ ਖੇਡ ਸਟੇਡੀਅਮ, ਕਿਉਂਕਿ ਮੈਂ ਦੇਖਿਆ ਸਾਡੇ ਛੋਟੇ ਛੋਟੇ ਬੱਚੇ ਸਕੇਟਿੰਗ ਕਰਨ ਦੇ ਲਈ ਸੰਗਰੂਰ ਜਾਂਦੇ ਨੇਗੇ, ਬੈਡਮਿੰਟਨ ਖੇਡਣ ਦੇ ਲਈ ਸੰਗਰੂਰ ਜਾਂਦੇ ਨੇਗੇ, ਵਾਲੀਬਾਲ ਖੇਡਣ ਦੇ ਲਈ ਸੰਗਰੂਰ ਜਾਂਦੇ ਨੇ ਜਾਂ ਕਿਤੇ ਹੋਰ ਜਾਂਦੇ ਨੇਗੇ, ਜਾਂ ਹੋਰ ਛੋਟੀਆਂ ਗੇਮਾਂ ਦੇ ਲਈ ਬਾਹਰ ਜਾਂਦੇ ਨੇ ਖੇਡਣ ਦੇ ਲਈ। ਉਹਨਾਂ ਲਈ ਇੱਕੋ ਛੱਤ ਦੇ ਥੱਲੇ ਇੰਡੋਰ ਸਟੇਡੀਅਮ ਦੀ ਜਿਹੜੀ ਸਥਾਪਨਾ ਕਰ ਰਹੇ ਹਾਂ। ਇਸ ਤੋਂ ਬਾਅਦ।
ਇੱਕ, ਕਿਉਂਕਿ ਮੈਂ ਦੇਖਿਆ ਬਹੁਤ ਸਾਰੇ ਗਰੀਬ ਬੰਦੇ ਜਿਹੜੇ ਨੇਗੇ, ਉਹ ਆਪਣੇ ਬੱਚਿਆਂ ਦੇ ਵਿਆਹ ਸ਼ਾਦੀਆਂ ਜਾਂ ਸਮਾਗਮ ਜਿਹੜੇ ਨੇਗੇ, ਉਹ ਵੱਡੇ ਵੱਡੇ ਪੈਲਸਾਂ 'ਚ ਨਹੀਂ ਕਰ ਸਕਦੇ। ਸੋ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪੈਲਸ ਆ, ਪੈਲਸ ਕਮ ਕਮਿਊਨਿਟੀ ਸੈਂਟਰ ਜਿਹਨੂੰ ਆਪਾਂ ਕਹਿ ਲਈਏ, ਉਹ ਵੀ ਦਿੜਬੇ ਸਥਾਪਨਾ ਹੋਊਗੀ। ਉਹਦੇ ਲਈ ਵੀ ਅਸੀਂ ਲਗਭਗ 2 ਕਰੋੜ 15 ਲੱਖ ਰੁਪਏ ਜਾਰੀ ਹੋ ਚੁੱਕੇ ਨੇ ਕਿ ਬਿਲਡਿੰਗ ਦਾ ਨਕਸ਼ਾ ਬਣ ਚੁੱਕਿਆ। ਕੋਡ ਆਫ ਕੰਡਕਟ ਲੱਗਣ ਤੋਂ ਬਾਅਦ, ਖਤਮ ਹੋਣ ਤੋਂ ਬਾਅਦ ਜਿਹੜਾ ਉਹਦਾ ਕੰਮ ਸ਼ੁਰੂ ਹੋ ਜੂ। ਔਰ ਇਸ ਤੋਂ ਬਿਨਾਂ ਲਗਭਗ 25 ਕਰੋੜ ਤੋਂ ਉੱਪਰ ਦੀਆਂ ਸੜਕਾਂ, 25 ਕਰੋੜ ਤੋਂ ਉੱਪਰ ਦੀਆਂ ਨਵੀਆਂ ਸੜਕਾਂ ਜਿਹੜੀਆਂ ਨੇਗੀਆਂ, ਉਹ ਮਨਜ਼ੂਰ ਹੋ ਚੁੱਕੀਆਂ ਨੇ। ਉਹਨਾਂ ਦਾ ਟੈਂਡਰ ਦੀ ਪ੍ਰਕਿਰਿਆ ਜਾਰੀ ਆ। ਜਿੱਦਣ ਟੈਂਡਰ ਪ੍ਰਕਿਰਿਆ ਪੂਰੀ ਹੋਗੀ, ਉਸੇ ਦਿਨ ਇਸੇ ਸੀਜ਼ਨ 'ਚ ਕੰਮ ਸ਼ੁਰੂ ਹੋਊਗਾ। ਜੇ ਮੈਂ ਗੱਲ ਕਰਾਂ ਜਨਾਲ ਤੋਂ ਲੈ ਕੇ ਕੈਂਪਰ ਤੱਕ, ਕੈਂਪਰ ਤੋਂ ਲੈ ਕੇ ਖੇਤਲੇ ਤੱਕ, ਇਸ ਤਰ੍ਹਾਂ ਦੀਆਂ ਸਿੰਦਰਾ ਤੋਂ ਲੈ ਕੇ ਧੂੜ ਤੱਕ, ਇਹ ਬਹੁਤ ਸਾਰੀਆਂ ਸੜਕਾਂ, ਸ਼ਾਦੀ ਹਰੀ ਤੋਂ ਲੈ ਕੇ ਖੇਤਲੇ ਤੱਕ, ਇਹ ਸਾਰੀਆਂ ਸੜਕਾਂ ਦੇ ਉੱਤੇ ਬੜਾ ਜਲਦੀ ਕੰਮ ਸ਼ੁਰੂ ਹੋ ਜਾਊਗਾ। ਲਿਸਟ ਬਹੁਤ ਲੰਬੀ ਆ, ਸਮਾਂ ਲੱਗ ਜੂ ਗਿਣਾਉਂਦਿਆਂ ਨੂੰ। ਸੋ ਇਹਦੇ ਤੇ ਕੰਮ ਜਿਹੜਾ ਹੋ ਰਿਹਾ। ਇਸ ਤੋਂ ਬਿਨਾਂ ਸਕੂਲ ਆਫ ਐਮੀਨੈਂਸ, ਜੇ ਮੈਂ ਗੱਲ ਕਰਾਂ ਛਾਜਲੀ ਪਿੰਡ ਦੀ, ਛਾਜਲੀ ਪਿੰਡ ਸਕੂਲ ਆਫ ਐਮੀਨੈਂਸ ਬਣ ਕੇ ਤਿਆਰ ਆ, ਜਿਹੜਾ ਜਿੱਥੇ ਮੈਂ ਸਮਝਦਾ ਸਾਡੇ ਬੱਚੇ ਜਿਹੜੇ ਨੇ ਉਹ ਅੱਛੀ ਚੰਗੀ ਕੁਆਲਿਟੀ ਦੀ ਐਜੂਕੇਸ਼ਨ ਆ ਉਹ ਆਉਣ ਵਾਲੇ ਸਮੇਂ 'ਚ ਲੈਣਗੇ। ਮੈਂ ਬੜੇ ਯਕੀਨ ਨਾਲ ਕਹਿ ਰਿਹਾਗਾ, ਬੜੇ ਦਾਅਵੇ ਨਾਲ ਕਹਿ ਰਿਹਾਗਾ, ਬੜੇ ਵਿਸ਼ਵਾਸ ਨਾਲ ਕਹਿ ਰਿਹਾਗਾ ਕਿ ਹਲਕਾ ਦਿੜਬਾ ਦਾ ਕੋਈ ਵੀ ਐਸਾ ਪਿੰਡ ਨਹੀਂ ਜਿੱਥੇ ਗ੍ਰਾਂਟ ਨਹੀਂ ਗਈ ਹੋਣੀ। ਔਰ ਇਸ ਤੋਂ ਵੀ ਵੱਡੀ ਗੱਲ, ਕੋਈ ਵੀ ਸਰਪੰਚ, ਕੋਈ ਵੀ ਪੰਚ, ਕੋਈ ਵੀ ਜਿੱਤਿਆ ਹੋਇਆ ਮੈਂਬਰ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜੀ ਆ ਗ੍ਰਾਂਟ ਨਹੀਂ ਮਿਲੀ। ਸਾਰੇ ਪਿੰਡਾਂ ਨੂੰ ਗ੍ਰਾਂਟ ਜਿਹੜੀ ਆ ਬਗੈਰ ਕਿਸੇ ਵਿਰੋਧ ਦੇ ਉਹ ਜਾਰੀ ਕੀਤੀ ਆ, ਬਗੈਰ ਕਿਸੇ ਵੀ ਕਿਸਮ ਦਾ ਨਾ ਕਿਸੇ ਨਾਲ ਕੋਈ ਬੈਰ ਰੱਖਿਆ, ਨਾ ਵਿਰੋਧ ਰੱਖਿਆ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਕਿਸੇ ਹੋਰ ਪਾਰਟੀ ਦਾ ਗਾ, ਸਭ ਨੂੰ ਇੱਕੋ ਹੀ ਅੱਖ ਨਾਲ ਦੇਖਿਆ ਗਿਆ, ਸਭ ਨਾਲ ਜਿਹੜਾ ਇਨਸਾਫ ਕਰਨ ਦੀ ਆਪਦੇ ਵੱਲੋਂ ਕੋਸ਼ਿਸ਼ ਕੀਤੀ ਆ। ਹਜੇ 2 ਸਾਲ ਦਾ ਸਮਾਂ ਬੀਤਿਆ ਗਿਆ, ਲਗਭਗ 200 ਕਰੋੜ ਤੋਂ ਉੱਪਰ ਦੀਆਂ ਗ੍ਰਾਂਟਾਂ ਵੱਖ-ਵੱਖ ਪਿੰਡਾਂ ਨੂੰ ਜਾਰੀ ਹੋ ਚੁੱਕੀਆਂ ਨੇਗੀਆਂ। 3 ਸਾਲ ਦਾ ਸਰਕਾਰ ਕੋਲੇ ਸਮਾਂ ਗਾ। ਮੈਂ ਸਮਝਦਾ ਆਉਣ ਵਾਲੇ 3 ਸਾਲਾਂ ਦੇ ਵਿੱਚ ਬਿਲਕੁਲ ਹਲਕਾ ਦਿੜਬਾ ਨੂੰ ਪੰਜਾਬ 'ਚ ਇੱਕ ਨਮੂਨੇ ਦਾ ਹਲਕਾ ਬਣਾਵਾਂਗੇ। ਜਿਹੜਾ ਪਛੜੇਪਨ ਦਾ ਕਲੰਕ ਲੱਗਿਆ ਹੋਇਆ ਸੀ, ਉਹ ਦੂਰ ਕਰਾਂਗੇ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿੰਨੇ ਵੀ ਵਿਧਾਇਕ ਜਿੱਤਦੇ ਰਹੇ ਨੇ, ਪਿਛਲੇ ਮੈਂ ਦੇਖਿਆ 7-8 ਸਰਕਾਰਾਂ ਹੋ ਗਈਆਂ, ਲਗਭਗ ਆਪੋਜੀਸ਼ਨ ਦੇ ਜਿੱਤਦੇ ਰਹੇ ਨੇਗੇ। ਇੱਕੋ ਵਾਰ ਅਕਾਲੀ ਦਲ ਵੇਲੇ ਸਰਕਾਰ ਬਣੀ ਸੀ, ਉਹ ਵਿਚਾਰੇ ਕੰਮ ਨਹੀਂ ਕਰਵਾ ਸਕੇ। ਉਸ ਸਮੇਂ ਕਾਫੀ ਜੋ ਖਿੱਚਤਾਣ ਹੁੰਦੀ ਸੀ, ਤੁਹਾਨੂੰ ਸਭ ਨੂੰ ਪਤਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ, ਜੋ ਪਿਆਰ ਸਤਿਕਾਰ ਹਲਕਾ ਦਿੜਬਾ ਨੇ ਚਾਹੇ 2014, ਚਾਹੇ 2017, ਚਾਹੇ 2019, ਚਾਹੇ 2022 ਦਿੱਤਾਗਾ, ਓਡਾ ਹੀ ਪਿਆਰ ਸਤਿਕਾਰ ਸਰਕਾਰ ਵੱਲੋਂ ਲੋਕਾਂ ਨੂੰ ਦਿੱਤਾ ਜਾ ਰਿਹਾ। ਲਗਾਤਾਰ ਕੰਮ ਜਿਹੜੇ ਨੇ ਹੋ ਰਹੇ ਨੇਗੇ। ਸੋ ਉਸ ਦੇ ਆਧਾਰ ਦੇ ਉੱਤੇ ਅਸੀਂ ਲੋਕਾਂ ਜਾ ਰਹੇ ਹਾਂਗੇ। ਮੇਰਾ ਛੋਟਾ ਭਰਾ ਗੁਰਮੀਤ ਸਿੰਘ ਮੀਤ ਹੇਅਰ ਮੇਰੇ ਨਾਲ ਪਿਛਲੇ 7 ਸਾਲ ਤੋਂ ਹਲਕਾ ਬਰਨਾਲਾ ਦੀ ਨੁਮਾਇੰਦਗੀ ਕਰ ਰਿਹਾ। ਬੇਦਾਗ ਸ਼ਖਸੀਅਤ ਆ, ਨੌਜਵਾਨ ਨੇਤਾ ਗਾ, ਕੋਈ ਵੀ ਕਿਸੇ ਕਿਸਮ ਦਾ ਕੋਈ ਦਾਗ ਨਹੀਂ ਹੈਗਾ। ਕੋਈ ਵੀ ਬੰਦਾ ਨਹੀਂ ਕਹਿ ਸਕਦਾ ਕਿ ਇਹਨਾਂ ਨੇ ਕਦੇ 1 ਰੁਪਏ ਦੀ ਵੀ ਕਿਤੇ ਭ੍ਰਿਸ਼ਟਾਚਾਰ ਕੀਤਾ ਹੋ ਜਾਂ ਕੋਈ ਕਰਪਸ਼ਨ ਕੀਤੀ ਹੋਊ। ਸੋ ਇਸ ਤਰ੍ਹਾਂ ਦੇ ਬੇਦਾਗ ਨੌਜਵਾਨ ਨੂੰ ਜਿਤਾਉਣ ਦੇ ਲਈ ਸਾਰੇ ਸਾਡੇ ਸਾਥੀ ਵਲੰਟੀਅਰ ਬਿਲਕੁਲ ਇਕਜੁੱਟ ਨੇਗੇ, ਲਗਾਤਾਰ ਮਿਹਨਤ ਕਰ ਰਹੇ ਨੇਗੇ ਔਰ ਸਾਰੇ ਹਲਕਾ ਦਿੜਬਾ ਨਿਵਾਸੀਆਂ ਨੂੰ ਵੀ ਇਸ ਗੱਲ ਤੇ ਮਾਣ ਆ, ਫਖਰ ਆ ਕਿ ਉਹਨਾਂ ਵੱਲੋਂ ਜਿਤਾਏ ਹੋਏ ਵਿਧਾਇਕ ਦੇ ਉੱਤੇ, ਜਿਹੜਾ ਕਿ ਅੱਜ ਪੰਜਾਬ ਦੇ ਖਜ਼ਾਨੇ ਦੀ ਵਾਗਡੋਰ ਸੰਭਾਲ ਰਿਹਾ ਹੈਗਾ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਥੀ ਬਣ ਕੇ ਪੰਜਾਬ 'ਚ ਆਪਦੀਆਂ ਸੇਵਾਵਾਂ ਦੇ ਰਿਹਾ। ਕੋਈ ਵਿਅਕਤੀ ਇਹ ਨਹੀਂ ਕਹਿ ਸਕਦਾ ਕਿ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਕੀਤਾ ਹੋਵੇ। ਬਿਲਕੁਲ ਇਮਾਨਦਾਰੀ ਦੇ ਨਾਲ, ਬਿਲਕੁਲ ਪਾਰਦਰਸ਼ਤਾ ਦੇ ਨਾਲ ਜਿਹੜਾ ਉਹ ਡਿਵੈਲਪਮੈਂਟ ਹਲਕਾ ਦਿੜਬਾ ਦੀ ਹੋ ਰਹੀ ਆ, ਸਮੁੱਚੇ ਪੰਜਾਬ ਦੀ ਹੋ ਰਹੀ ਆ। ਔਰ ਇਸ ਤੋਂ ਬਿਨਾਂ ਜਿੰਨੀਆਂ ਗਰੰਟੀਆਂ ਦੇ ਕੇ ਸਰਕਾਰ ਸੱਤਾ ਵਿੱਚ ਆਈ ਸੀ, ਚਾਹੇ 300 ਯੂਨਿਟ ਮੁਫਤ ਬਿਜਲੀ ਦੇਣ ਦੀ ਗੱਲ ਸੀ, ਉਹ ਅੱਜ ਲਾਗੂ ਹੋ ਚੁੱਕੀ ਆ। ਸਕੂਲ ਆਫ ਐਮੀਨੈਂਸ ਬਣਾਉਣ ਦੀ ਗੱਲ ਸੀ, ਉਹ ਅੱਜ ਲਾਗੂ ਹੋ ਚੁੱਕੀ ਆ। ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਸੀ, ਉਹ ਲਾਗੂ ਹੋ ਚੁੱਕੀ ਆ। ਇਹ ਵੱਡੇ ਕੰਮ ਸੀਗੇ। ਔਰ ਜਿਹੜੇ ਸਾਡੇ ਕੋਈ ਵੀ ਸਤਿਕਾਰਯੋਗ ਫੌਜੀ ਭਰਾ ਜੇਕਰ ਦੇਸ਼ ਲਈ ਸ਼ਹੀਦ ਹੁੰਦਾ ਸੀ, ਪੰਜਾਬ ਲਈ ਸ਼ਹੀਦ ਹੁੰਦਾ ਸੀਗਾ, ਤਾਂ ਉਹਦੇ ਪਰਿਵਾਰ ਨੂੰ ਸਨਮਾਨ ਵਜੋਂ 1 ਕਰੋੜ ਰੁਪਏ ਰਾਸ਼ੀ ਦੇਣ ਦਾ ਅਸੀਂ ਐਲਾਨ ਕੀਤਾ ਸੀ, ਉਹ ਅਸੀਂ ਦੇ ਰਹੇ ਹਾਂਗੇ। ਇਹ ਵੱਡੀਆਂ ਜਿਹੜੀਆਂ ਗੱਲਾਂ ਨੇ ਅਸੀਂ ਪੰਜਾਬ 'ਚ ਕੀਤੀਆਂ ਨੇ। ਚਾਹੇ ਅੱਜ 14 ਟੋਲ ਪਲਾਜ਼ੇ ਨੇ ਪੰਜਾਬ 'ਚ, ਉਹ ਚੱਕ ਦਿੱਤੇ ਗਏ ਨੇ। ਸਭ ਨੂੰ ਪਤਾ ਕਿ 14 ਟੋਲ ਪਲਾਜ਼ੇ ਫ੍ਰੀ ਪੰਜਾਬ 'ਚ ਹੋਏ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਵੱਡੀ ਪ੍ਰਾਪਤੀ ਆ। ਜੇ thermal plant, private thermal plant ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਨੇ ਜਿਹੜਾ ਪ੍ਰਾਈਵੇਟ ਹੱਥਾਂ 'ਚ ਵੇਚਿਆ ਸੀ, ਉਹਨੂੰ ਖਰੀਦ ਕੇ ਸਰਕਾਰ ਦੇ ਨਾਮ ਕੀਤਾ, ਪੰਜਾਬ ਦੇ ਲੋਕਾਂ ਦੇ ਨਾਮ ਕੀਤਾ। ਇਹ ਵੱਡੀਆਂ ਸਾਡੀਆਂ ਪ੍ਰਾਪਤੀਆਂ ਨੇ। ਔਰ ਲਗਭਗ 43,000 ਤੋਂ ਉੱਪਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਨੇਗੀਆਂ ਔਰ ਲਗਭਗ 13,000 ਨੌਜਵਾਨ ਜਿਹੜੇ ਕੱਚੇ ਅਧਿਆਪਕ ਸੀਗੇ, ਉਹਨਾਂ ਨੂੰ ਪੱਕੇ ਕੀਤਾ ਗਿਆ। ਇਹ ਵੱਡੇ ਕੰਮ ਜਿਹੜੇ ਨੇ ਵਿਦਇਨ 2 ਸਾਲ 'ਚ, ਪੂਰੇ 2 ਸਾਲ ਦੇ ਇੱਕ ਵਕਫੇ 'ਚ ਹੋਏ ਨੇਗੇ। ਸੋ ਇਹਦੇ ਆਧਾਰ ਦੇ ਉੱਤੇ ਅਸੀਂ ਲੋਕਾਂ 'ਚ ਜਾ ਰਹੇ ਹਾਂ, ਲੋਕ ਪਿਆਰ ਸਤਿਕਾਰ ਦੇ ਰਹੇ ਨੇਗੇ। ਸੋ ਜਿੱਥੇ ਮੈਂ ਸਮਝਦਾ ਹਲਕਾ ਦਿੜਬਾ ਦੀ ਚੜ੍ਹਦੀ ਕਲਾ ਹੋਊਗੀ, ਉੱਥੇ ਹਲਕਾ ਸੰਗਰੂਰ ਦੀ ਚੜ੍ਹਦੀ ਕਲਾ ਹੋਊਗੀ। ਔਰ ਸੰਗਰੂਰ ਜਿਹੜੀ ਪਾਰਲੀਮੈਂਟ ਸੀਟ ਆ, ਮੈਂ ਸਮਝਦਾ ਮੇਰਾ ਛੋਟਾ ਭਰਾ ਗੁਰਮੀਤ ਸਿੰਘ ਮੀਤ ਹੇਅਰ ਇੱਕ ਵੱਡੇ ਵੱਡੇ ਫਰਕ ਨਾਲ, ਇੱਕ ਇਤਿਹਾਸਕ ਫਰਕ ਦੇ ਨਾਲ ਜਿੱਤ ਕੇ ਦੇਸ਼ ਦੀ ਸਭ ਤੋਂ ਵੱਡੀ ਸਰਵਉੱਚ ਪੰਚਾਇਤ 'ਚ ਪਹੁੰਚੂਗਾ। ਔਰ 13 ਦੇ 13 ਜਿਹੜੀਆਂ ਲੋਕ ਸਭਾ ਸੀਟਾਂ ਨੇ, ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤੂਗੀ। 13-0 ਦੇ ਨਾਲ ਇਸ ਵਾਰ ਆਮ ਆਦਮੀ ਪਾਰਟੀ ਨੇ ਆਪਣਾ ਮੈਦਾਨ ਫਤਿਹ ਕਰਨਾਗਾ। ਔਰ ਲੋਕਾਂ ਦਾ ਪਿਆਰ ਸਤਿਕਾਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲ ਰਿਹਾ, ਜੋ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ, ਮੈਂ ਸਮਝਦਾ ਉਹਦੀ ਮਿਸਾਲ ਨਹੀਂ ਕਿਤੇ ਦੇਖਣ ਨੂੰ ਮਿਲੂਗੀ। ਅੱਜ ਇੱਕ ਛੋਟੀ ਜਿਹੀ ਵਰਕਰ ਮਿਲਣੀ ਜਿਹੜੀ ਆ ਉਹ ਰੈਲੀ 'ਚ ਤਬਦੀਲ ਹੋਈ ਆ, ਰੈਲੀ ਦਾ ਰੂਪ ਧਾਰਨ ਕੀਤਾ ਗਿਆ। ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਗਰਾਊਂਡ ਦੇ ਉੱਤੇ ਲੋਕਾਂ 'ਚ ਬਹੁਤ ਮਜ਼ਬੂਤ ਆ। ਤੁਹਾਡਾ ਧੰਨਵਾਦ। ਮੈਂ ਹੁਣ ਮੇਰੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਬੇਨਤੀ ਕਰੂੰਗਾ ਕਿ ਆਉਣ, ਤੁਹਾਡੇ ਨਾਲ ਚੰਦ
ਤੁਸੀਂ ਦੇਖਿਆ ਹੀ ਹੈ ਜੀ, ਅੱਜ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਵਰਕਰ ਨੇ ਉਹ ਅੱਜ ਪਹੁੰਚੇ ਹੋਏ ਸੀ। ਵਰਕਰ ਮੀਟਿੰਗ ਸੀ, ਪਰ ਰੈਲੀ ਦਾ ਰੂਪ ਹੈ ਜਿਹੜਾ ਧਾਰਨ ਕਰ ਗਈ ਤੇ ਇੰਨੇ ਕੁ ਲੋਕ ਮੈਨੂੰ ਲੱਗਦਾ ਜੇ ਅੱਜ ਕਿਸੇ ਵੀ ਲੋਕ ਸਭਾ ਉਮੀਦਵਾਰ ਨੇ ਪੂਰੀ ਲੋਕ ਸਭਾ ਦੀ ਰੈਲੀ ਰੱਖਣੀ ਹੋਵੇ ਤਾਂ ਪੂਰੇ 9 ਵਿਧਾਨ ਸਭਾ ਹਲਕਿਆਂ ਚੋਂ ਕਿਸੇ ਹੋਰ ਸਿਆਸੀ ਪਾਰਟੀ ਦੇ ਪਹੁੰਚਣਗੇ, ਜਿੱਦਣ ਆਮ ਆਦਮੀ ਪਾਰਟੀ ਦੇ ਜਿੰਨੇ ਇੱਕ ਹਲਕੇ ਦੀ ਮੀਟਿੰਗ ਜਿਹੜੇ ਪਹੁੰਚੇ ਆ। ਸੋ ਇਹ ਤੋਂ ਪਤਾ ਲੱਗਦਾ ਵੀ ਭਾਈ ਵਰਕਰ ਪੂਰੇ ਜੋਸ਼ 'ਚ ਨੇ। ਆ ਹੁਣ ਬਾਅਦ 'ਚ ਵੀ ਜਦੋਂ ਮੈਂ ਵਰਕਰਾਂ ਨੂੰ ਮਿਲ ਰਿਹਾ ਸੀ, ਸਾਰੇ ਇੱਕੋ ਗੱਲ ਕਹਿ ਰਹੇ ਸੀ ਵੀ ਬਾਈ ਚੱਕ ਦਿਆਂਗੇ ਫੱਟੇ, ਸਾਡੇ ਪਿੰਡੋਂ ਨਾ ਫਿਕਰ ਕਰੀ, ਸਾਡੇ ਪਿੰਡ ਨਾ ਫਿਕਰ ਕਰੀ। ਜਦੋਂ ਵਰਕਰ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਣ ਨਾ, ਜੋਸ਼ ਫੜ ਜਾਣ, ਤਾਂ ਸਮਝ ਲਓ ਇਲੈਕਸ਼ਨ ਫਤਿਹ ਹੈ। ਕਿਉਂਕਿ ਮੈਂ 2 ਇਲੈਕਸ਼ਨਾਂ ਪਹਿਲਾਂ ਲੜਿਆ ਤੇ ਪਾਰਲੀਮੈਂਟ ਦੀਆਂ, ਮਾਨ ਸਾਹਿਬ ਦੀਆਂ 2 ਇਲੈਕਸ਼ਨਾਂ 'ਚ ਮੈਂ ਬਰਨਾਲੇ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਹੈ। ਤੁਹਾਨੂੰ ਪਤਾ ਲੱਗ ਜਾਂਦਾ ਵਰਕਰਾਂ ਜੋਸ਼ ਦੇਖ ਕੇ। ਸੋ ਅੱਜ ਵਰਕਰ ਉਸੇ ਜੋਸ਼ 'ਚ ਨੇ, ਉਸੇ ਚੜ੍ਹਦੀ ਕਲਾ 'ਚ ਨੇ। ਸੋ ਸਾਹਮਣੇ ਕੰਧ ਤੇ ਜਿੱਤ ਲਿਖੀ ਹੋਈ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੋਣੀ ਹੈ।
ਦਲਵੀਰ ਸਿੰਘ ਗੋਲਡੀ ਹੋਰਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਜੀ ਕਾਂਗਰਸ ਤੋਂ, ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਉਹਨਾਂ ਦੇ ਨਾਲ ਕਹਿ ਲਓ ਧੱਕਾ ਹੋਇਆ, ਬੇਇਨਸਾਫੀ ਹੋਈ ਹਨਾ, ਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇਤੀ। ਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ ਕੇ ਕਰਦੇ ਸੀ। ਗੋਲਡੀ ਜੀ ਖੜੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ। ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ, ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ। ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ, ਹੁਣ ਕੋਈ ਸਾਬਕਾ ਸੀਐਮ ਭੱਠਲ ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ ਨੂੰ ਜ਼ਿੰਮੇਵਾਰੀ ਲੈਣਾ, ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ, ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਆ। ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੋਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ, ਕੱਲ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ। ਕੌਣ 300 ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ? ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਹਾਡੀ ਪਾਰਟੀ ਸਵਾਗਤ ਜੇ ਗੋਲਡੀ ਜੀ ਆਉਂਦੇ ਨੇ ਤੁਹਾਡੀ ਪਾਰਟੀ ਜੁਆਇਨ
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਜੀ, ਤੁਸੀਂ ਜੇ ਤੁਹਾਡੀ ਪਾਰਟੀ ਨਾਲ
ਯਾਰ ਮੈਂ ਪਾਰਟੀ ਪ੍ਰਧਾਨ ਥੋੜੀ ਆ, ਮੈਂ ਇਹ ਥੋੜੀ ਫੈਸਲਾ ਕਰ ਸਕਦਾ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਨਸ਼ੇ ਦਾ ਮੁੱਦਾ ਹੈ, ਸਾਰਿਆਂ ਨਾਲੋਂ ਵੱਡਾ ਪੰਜਾਬ ਦਾ ਅੱਜ ਮੁੱਦਾ ਬਣਿਆ, ਤੁਹਾਡੀ ਪਾਰਟੀ ਨੂੰ ਵੀ 2 ਸਾਲ ਹੋ ਗਏ, ਪਰ ਜਿਹੜੀ ਨਸ਼ੇ ਤੇ ਕੋਈ ਰੋਕ ਨਹੀਂ ਲੱਗਦੀ।
ਕਿਉਂ ਨਹੀਂ ਜੀ, ਨਸ਼ੇ ਦੇ ਅਸੀਂ ਪੂਰਾ ਜਿਹੜਾ ਕੰਮ ਹੈ ਉਹ ਕੀਤਾ।
ਪਹਿਲੀ ਵਾਰ ਹੈ ਕਿ ਨਸ਼ਾ ਤਸਕਰੀ ਕਰਨ ਵਾਲੇ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ। ਅੱਜ ਤੱਕ ਕਿਸੇ ਸਰਕਾਰ 'ਚ ਕੁਰਕੀ ਹੋਈ ਹੈ? ਸੋ ਅਸੀਂ ਬੜੇ ਹਾਰਡ ਸਟੈਪ ਸਰਕਾਰ ਲੈ ਰਹੀ ਹੈ, ਹਜ਼ਾਰਾਂ ਲੋਕਾਂ ਨੂੰ ਫੜ ਕੇ ਜਿਹੜਾ ਅੰਦਰ ਕੀਤਾ, ਤੇ ਬਾਕੀ ਇਹਦੇ ਨਾਲ ਨਾਲ ਹੋਰ ਸਟੈਪਸ ਵੀ ਬੜੇ ਲਏ ਨੇ ਕਿ ਨਸ਼ੇ ਦੀ ਡਿਮਾਂਡ ਵੀ ਖਤਮ ਹੋਵੇ। ਉਹਦੇ ਲਈ ਨੌਕਰੀਆਂ ਦਿੱਤੀਆਂ ਨੇ, ਉਹਦੇ ਲਈ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਆ, ਉਹਦੇ ਲਈ ਸਪੋਰਟਸ ਦਾ ਬਜਟ ਅਸੀਂ 2.5 ਗੁਣਾ ਵਧਾਤਾ। ਸਪੋਰਟਸ ਨਰਸਰੀ ਪੰਜਾਬ 'ਚ ਜਗ੍ਹਾ ਜਗ੍ਹਾ ਤੇ ਆਉਣ ਵਾਲੇ ਸਮੇਂ 'ਚ ਖੁੱਲਣੀਆਂ ਨੇ। ਤੁਹਾਡੇ ਇਕੱਲੇ ਦਿੜਬੇ ਹਲਕੇ 'ਚ ਆਉਣ ਵਾਲੇ 3 ਸਾਲਾਂ ਦੇ ਵਿੱਚ 10 ਤੋਂ 12 ਸਪੋਰਟਸ ਨਰਸਰੀ ਹੋਣਗੀਆਂ, ਹਰ 4 ਕਿਲੋਮੀਟਰ ਦੇ ਰੇਡੀਅਸ ਤੇ ਇੱਕ, ਜਿੱਥੇ ਰੋਜ਼ ਬੱਚੇ ਜਾਣਗੇ, ਕੋਚ ਆਊਗਾ, ਡਾਈਟ ਉਹਨਾਂ ਨੂੰ ਮਿਲੂਗੀ, ਹਨਾ। ਸੋ ਇਹ ਸਾਰੇ ਸਟੈਪਸ ਆ ਜਿਹੜੇ ਸਰਕਾਰ ਲਗਾਤਾਰ ਲੈ ਰਹੀ ਹੈ।
ਮੀਤ ਹੇਅਰ ਜੀ, ਆਪਣੇ ਹਲਕੇ ਦੇ ਵਿਕਾਸ ਦੇ ਲਈ ਕੀ ਕੀ ਮੁੱਖ ਏਜੰਡੇ ਨੇ ਆਪਣੇ ਤੇ ਕੀ ਹੋਣਗੇ, ਜਾਣੀ ਕਿਸ ਤਰ੍ਹਾਂ ਕੰਮ ਕਰੋਗੇ, ਹਲਕੇ ਦਾ ਜਾਣੀ ਪਛੜਿਆ ਹੋਇਆ ਹੈ?
ਦੇਖੋ, ਇਹਦੇ ਲਈ ਤਾਂ ਸਰਕਾਰ ਹੁਣ ਪੰਜਾਬ ਦੇ ਵਿੱਚ ਆ, ਲਗਾਤਾਰ ਕੰਮ ਕਰ ਹੀ ਰਹੀ ਹੈ। ਆ ਚੀਮਾ ਸਾਹਿਬ ਨੇ ਦਿੜਬੇ ਦਾ ਹੀ ਦੱਸਿਆ, ਇੱਥੇ ਕਦੇ ਸੋਚਿਆ ਸੀ ਕਿ ਇਹਨੇ ਵੀ ਸਪੋਰਟਸ ਕੰਪਲੈਕਸ ਇੰਟਰਨੈਸ਼ਨਲ ਲੈਵਲ ਦਾ ਕਦੇ ਦਿੜਬੇ 'ਚ ਬਣੂਗਾ, ਜੋ ਬਣਨ ਜਾ ਰਿਹਾ। ਤੁਹਾਡੇ ਹਸਪੀਟਲ ਨੂੰ ਕਰੋੜਾਂ ਰੁਪਈਆ ਦਿੱਤਾ। ਤਿੰਨ ਮੈਰਿਜ ਪੈਲਸ ਮੈਂ ਉਦੋਂ ਚੀਮਾ ਸਾਹਿਬ ਨਾਲ ਘੁੰਮ ਰਿਹਾ ਸੀ, ਇਹਨਾਂ ਨੇ ਆਪ ਦਿਖਾਏ ਵੀ ਇੱਥੇ ਇੱਥੇ ਮੈਰਿਜ ਪੈਲਸ ਬਣਨੇ ਆ। ਇਹ ਤਾਂ ਮੈਨੂੰ ਲੱਗਦਾ ਲੰਬੀ ਵਰਗੇ ਹਲਕਿਆਂ 'ਚ ਵੀ ਨਹੀਂ ਹੋਣੇ, ਜਿੱਥੇ ਇੰਨੇ ਇੰਨੇ ਸਾਲ ਲੋਕ ਜਿਹੜੇ ਆ ਮੁੱਖ ਮੰਤਰੀ ਰਹਿ ਗਏ। ਸੋ ਦਿੜਬੇ 'ਚ ਜਿਹੜੇ ਕੰਮ ਹੋ ਜਾਣਗੇ, ਲੋਕ ਦਹਾਕਿਆਂ ਬਾਅਦ ਵੀ ਯਾਦ ਕਰਿਆ ਕਰਨਗੇ ਵੀ ਇਹ ਕੰਮ ਉਦੋਂ ਹੋਏ ਸੀ ਜਦੋਂ ਹਰਪਾਲ ਸਿੰਘ ਚੀਮਾ ਪਹਿਲੀ ਵਾਰੀ ਵਿੱਤ ਮੰਤਰੀ ਜਿਹੜੇ ਉਹ ਬਣੇ ਸੀ। ਤੇ ਬਾਕੀ ਭਾਈ ਜਦੋਂ ਲੋਕ ਸਭਾ 'ਚ ਜਾਵਾਂਗੇ ਤਾਂ ਕੇਂਦਰ ਤੋਂ ਵੀ ਜਿਹੜੇ ਹੋਣ ਵਾਲੇ ਕੰਮ ਹੈ, ਪੈਸੇ ਵੀ ਹੁਣ ਇਕੱਲੇ ਪੰਜਾਬ ਵਾਲੇ ਆਉਂਦੇ ਆ, ਫਿਰ ਕੇਂਦਰ ਵਾਲੇ ਵੀ ਆਉਣਗੇ, ਉਹਦੇ ਨਾਲ ਵੀ ਜਿਹੜੀ ਡਿਵੈਲਪਮੈਂਟ ਹੈ ਜਿਹੜੀ ਉਹ ਕਰਾਵਾਂਗੇ। ਤੇ ਖਾਸ ਤੌਰ ਤੇ ਮੈਨੂੰ ਲੱਗਦਾ ਵੀ ਰੁਜ਼ਗਾਰ ਦੇ ਲਈ ਇੱਥੇ ਸਾਧਨ ਪੈਦਾ ਕਰਨ ਦੀ ਜ਼ਰੂਰਤ ਹੈ, ਜਿਹਦੇ ਲਈ ਅਸੀਂ ਕੇਂਦਰ 'ਚ ਜਾ ਕੇ ਜਿਹੜਾ ਕੰਮ ਹੈ ਉਹ ਕਰਾਂਗੇ।
ਜਿਸ ਤਰ੍ਹਾਂ ਦੇ ਮੀਤ ਜੀ ਕਿ ਜਿਹੜੇ ਆਪਣੇ ਮਾਨ ਸਾਹਿਬ ਨੇ ਜਿਹੜੇ ਓਪੋਜੀਸ਼ਨ ਪਾਰਟੀਆਂ ਨੂੰ ਉਹਨਾਂ ਨੇ ਡੱਡੂ ਤੱਕ ਸੰਬੋਧਿਤ ਕੀਤਾ ਕਿ ਮੇਰਾ ਡੱਡੂ ਨਾਲ ਮੁਕਾਬਲਾ।
ਤੇ ਇਸੇ ਡੱਡੂ ਤੋਂ ਮਾਨ ਸਾਹਿਬ 2017 ਦੀ ਇਲੈਕਸ਼ਨ ਹਾਰੇ ਸੀ, ਜਦੋਂ ਬਰਨਾਲਿਓਂ ਲੜੇ ਸੀ, ਹਨਾ। ਉਹ ਕਹਿੰਦੇ ਆ ਮੇਰੇ ਵਿਰੁੱਧ ਮੋਦੀ ਆਵੇ, ਮੇਰੇ ਵਿਰੁੱਧ ਸੋਨੀਆ ਗਾਂਧੀ ਆਵੇ। ਦੇਖੋ ਭਾਈ, ਅਸੀਂ ਤਾਂ ਛੋਟੇ ਜਿਹੇ ਲੀਡਰ ਆ, ਸੰਗਰੂਰ ਤੋਂ ਬਾਹਰ ਜਾ ਨਹੀਂ ਸਕਦੇ। ਤੁਹਾਨੂੰ ਕਿਹੜਾ ਉਹਨਾਂ ਦਾ ਹਲਕਾ ਪਤਾ ਨਹੀਂ ਮੋਦੀ ਦਾ, ਉੱਥੇ ਜਾ ਕੇ ਲੜ ਲੈਣ ਮਾਨ ਸਾਹਿਬ। ਸੰਗਰੂਰ ਕਿਹੜਾ ਇੱਥੋਂ ਦੇ ਕਿਹੜਾ ਜੰਮੇ ਪਲੇ ਆ, ਇੱਥੋਂ ਵੀ ਤਾਂ ਬਾਹਰੋਂ ਆ ਕੇ ਲੜਦੇ ਆ। ਜਦੋਂ 17 ਚ ਬਰਨਾਲੇ ਆ ਕੇ ਲੜੇ ਸੀ ਮਾਨ ਸਾਹਿਬ, ਉਦੋਂ ਵੀ ਤਾਂ ਬਾਹਰੋਂ ਹੀ ਆ ਕੇ ਲੜੇ ਸੀ। ਭਾਈ ਮੀਤ ਤਾਂ ਸੰਗਰੂਰੋਂ ਹੀ ਲੜ ਸਕਦਾ, ਸੰਗਰੂਰ ਦਾ ਰਹਿਣ ਵਾਲਾ, ਤੇ ਤੁਸੀਂ ਵੱਡੇ ਲੀਡਰ ਹੋ, ਤੁਹਾਨੂੰ ਪਤਾ ਹੋਊ ਜਾ ਕੇ ਕਿੱਥੇ ਆ, ਉੱਥੇ ਜਾ ਕੇ ਇਲੈਕਸ਼ਨਾਂ ਲੜ ਲੈਣ।